ਸਾਡੀ ਲਗਾਤਾਰ ਹੀ ਪ੍ਰੋਗਰੈਸ ਜਿਹੜੀ ਵਧੀਆ ਤਰੀਕੇ ਨਾਲ ਚੱਲ ਰਹੀ ਹੈਗੀ ਹੈ। ਇਹਦੇ ਲੜੀ ਦੇ ਵਿੱਚ ਬੜੀ ਵਾਰ ਹੁੰਦਾ ਹੈ, ਲੋਕਾਂ ਦੇ ਜਿਹੜੇ ਫੋਨ ਹੈਗੇ ਆ ਕਿਤੇ ਗਵਾਚ ਜਾਂਦੇ ਆ ਜਾਂ ਕਿਤੇ ਮਿਸਪਲੇਸ ਹੋ ਜਾਂਦੇ ਆ ਜਾਂ ਹੋਰ ਕੁਝ ਕਿਸੇ ਤਰੀਕੇ ਨਾਲ ਉਹਨਾਂ ਦੀ ਪੋਜ਼ੈਸ਼ਨ ਤੋਂ ਚਲੇ ਜਾਂਦੇ ਆ। ਤੇ ਉਹਦੀ ਲੜੀ ਦੇ ਵਿੱਚ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਇੱਕ ਭਾਰਤ ਸਰਕਾਰ ਦਾ ਪੋਰਟਲ ਹੈ CEIR, Central Equipment Identity Register, ਉਹਦੀ ਵਰਤੋਂ ਦੇ ਨਾਲ ਅਤੇ ਹੋਰ ਟੈਕਨੀਕਲ ਐਵੀਡੈਂਸਸ ਅਤੇ ਐਨਾਲਿਸਿਸ ਦੇ ਨਾਲ ਕਪੂਰਥਲਾ ਪੁਲਿਸ ਨੇ ਪਿਛਲੇ 1 ਮਹੀਨੇ ਦੇ ਵਿੱਚ ਤਕਰੀਬਨ 110 ਫੋਨ ਜੋ ਕਿ ਗਵਾਚ ਗਏ ਸੀ ਜਾਂ ਮਿਸਪਲੇਸ ਹੋ ਗਏ ਸੀ, ਉਹ ਸਾਰੇ ਰਿਕਵਰ ਕੀਤੇ ਹਨ। ਤੇ ਅੱਜ ਦੇ ਦਿਨ ਅਸੀਂ ਉਹ ਸਾਰੇ ਲੋਕ ਜਿਨ੍ਹਾਂ ਦੇ ਫੋਨ ਗਵਾਚੇ ਸੀ, ਉਹਨਾਂ ਨੂੰ ਕੰਟੈਕਟ ਕਰਕੇ ਹਾਰਦਿਕ ਸੱਦਾ ਦਿੱਤਾ ਹੈ ਤੇ ਅਸੀਂ ਉਹ ਸਾਰੇ ਫੋਨ ਉਹਨਾਂ ਦੇ ਜਿਹੜੇ ਲੌਫੁਲ ਓਨਰਸ ਹੈ, ਉਹਨਾਂ ਨੂੰ ਅਸੀਂ ਅੱਜ ਵਾਪਸ ਕਰਾਂਗੇ। ਤੇ ਇਹ ਕਾਰਵਾਈ ਤੋਂ ਬਾਅਦ ਮੈਂ ਮੀਡੀਆ ਪਰਸਨਲ ਨੂੰ ਇਹ ਬਰੀਫ ਵੀ ਕਰਨਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ ਤੇ ਇਹ ਜਿਹੜੀ ਯੁੱਧ ਹੈਗੀ ਹੈ, 1 ਮਾਰਚ 2025 ਤੋਂ ਸ਼ੁਰੂ ਕੀਤਾ ਗਿਆ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਵੱਲੋਂ ਵੀ ਮਾਨਯੋਗ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਬੜੀ ਸਖਤੀ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ। ਉਹਦੇ ਬਾਰੇ ਮੈਂ ਡਿਟੇਲ 'ਚ ਤੁਹਾਡੇ ਨਾਲ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂ। ਕਿਸੇ ਦਾ ਕੋਈ ਸਵਾਲ ਹੈ, ਮੈਨੂੰ ਪੁੱਛ ਸਕਦਾ ਹੈ।
ਸਰ, ਇਹਦੇ ਵਿੱਚ ਜਿਹੜੇ ਆ ਮੋਬਾਈਲਸ ਨੇ, ਇਹ ਕਿਵੇਂ ਮਿਸਿੰਗ ਵਾਲੇ ਨੇ ਕਿ ਸਨੈਚ ਦੀ ਵੀ?
ਸਨੈਚਿੰਗ ਵਾਲੇ।
ਇਹਦੇ ਵਿੱਚ ਮੈਜੋਰਿਟੀ ਜਿਹੜੇ ਹੈ ਉਹ ਮਿਸਿੰਗ ਹੀ ਹੈ, ਮਿਸਿੰਗ ਐਂਡ ਲੋਸਟ।
ਇੱਕ ਚੀਜ਼ ਹੋਰ ਸਾਹਮਣੇ ਆਈ ਹੈ, ਜਦੋਂ ਸੇਵਾ ਕੇਂਦਰ ਜਾਂ ਸਾਂਝ ਕੇਂਦਰ ਦੇ ਵਿੱਚ ਜਦੋਂ ਸਨੈਚਿੰਗ ਦੀ ਕਿ ਮੋਬਾਈਲ ਸਨੈਚ ਹੋ ਗਿਆ, ਰਿਪੋਰਟ ਦੇਣ ਜਾਂਦੇ ਆ ਤੇ ਉਹ ਸਨੈਚ ਦੀ ਬਜਾਏ ਮਿਸਿੰਗ ਲਿਖਦੇ ਆ।
ਹਾਂ, ਬਿਲਕੁਲ ਇਹ ਸਹੀ ਗੱਲ ਹੈ ਸਰ। ਮੈਕਸਿਮਮ ਕੇਸਿਸ ਜਿਹੜੇ ਸਨੈਚਿੰਗ ਦੇ ਆ।
ਸਨੈਚਿੰਗ ਦੇ ਆ, ਸਨੈਚ ਤਾਂ ਲਿਖਦੇ ਹੀ ਨਹੀਂ ਹੈ, ਤਾਂ ਮਿਸਿੰਗ ਕਰ ਦਿੰਦੇ ਆ।
ਦੇਖੋ, ਜਿਹੜਾ ਮੋਬਾਈਲ ਫੋਨ ਸਨੈਚ ਹੁੰਦਾ ਹੈ, ਉਹ ਆਫੈਂਸ ਹੈਗਾ।
ਜੀ।
IPC ਜਾਂ BNS ਦਾ ਆਫੈਂਸ ਹੈ। ਓਕੇ। ਉਹਦੇ ਉੱਤੇ ਮੁਕੱਦਮਾ ਦਰਜ ਹੁੰਦਾ ਹੈ।
ਬਿਲਕੁਲ ਠੀਕ ਹੈ।
ਠੀਕ ਹੈ, ਹੁਣ ਉਹ ਫੋਨ ਜਾਂ ਇਕਵਿਪਮੈਂਟ ਹੈ, ਉਹਦੀ ਟਰੈਕਿੰਗ ਆਪਾਂ ਕਿੱਦਾਂ ਕਰਨੀ ਹੈ, ਉਹ ਇੱਕ ਵੱਖਰੀ ਚੀਜ਼ ਹੈ।
ਓਕੇ।
ਬਿਲਕੁਲ ਠੀਕ ਹੈ।
ਠੀਕ ਹੈ।
ਠੀਕ ਹੈ, ਤਫਤੀਸ਼ ਦੌਰਾਨ ਉਹਦੀ ਟਰੈਕਿੰਗ ਅਸੀਂ ਵੱਖ-ਵੱਖ ਟੈਕਨੀਕਲ ਸੂਤਰਾਂ ਤੋਂ ਜਾਂ ਅਸੀਂ ਭਾਰਤ ਸਰਕਾਰ ਦਾ ਜਿਹੜਾ ਪੋਰਟਲ ਹੈ CEIR, ਉਹਦੀ ਵਰਤੋਂ ਕਰਕੇ ਕਰਦੇ ਹਾਂ। ਜਿਹੜੀ ਭਾਰਤ ਸਰਕਾਰ ਦਾ ਪੋਰਟਲ ਹੈ, ਉਹਦੇ ਉੱਤੇ ਮਿਸਿੰਗ ਫੋਨ ਜਾਂ ਲੋਸਟ ਫੋਨ ਦਾ ਕਾਲਮ ਬਣਿਆ ਹੈ।
ਉਹ ਸਨੈਚ ਦਾ ਹੈ ਨਹੀਂ ਹੈ।
ਤੇ ਉਹਦੇ ਵਿੱਚ ਹੀ ਅਸੀਂ ਐਂਟਰੀ ਉਹਦੀ ਕਰਦੇ ਹਾਂ।
ਪਰ ਇਹਦੇ ਵਿੱਚ ਇੱਕ ਚੀਜ਼ ਤਾਂ ਰਹਿ ਗਈ ਨਾ, ਮੋਬਾਈਲ ਤਾਂ ਤੁਸੀਂ ਲੈ ਦਿੱਤਾ, ਬਹੁਤ ਅੱਛੀ ਗੱਲ ਹੈ, ਰਿਕਵਰ ਕਰਕੇ ਦੇ ਦਿੱਤਾ, ਪਰ ਜਿੰਨੇ ਉਹ ਅਫੈਂਸ ਕੀਤਾ, ਉਹ ਤਾਂ ਫਿਰ ਕਰੇਗਾ।
ਨਹੀਂ, ਮੈਂ ਉਹੀ ਕਹਿ ਰਿਹਾ, ਉਹਦੀ ਜਿਹੜਾ ਆਲਰੇਡੀ ਤਫਤੀਸ਼ ਉਸ ਮੁਕੱਦਮੇ 'ਚ ਚੱਲ ਰਹੀ ਹੈ। ਅੱਛਾ। ਜੇ ਉਹ ਫੋਨ ਰਿਕਵਰ ਹੁੰਦਾ ਹੈ, ਉਹਦੀ ਇਨਫੋਰਮੇਸ਼ਨ ਸੰਬੰਧਿਤ SHO ਸਾਹਿਬਾਨ ਨੂੰ ਵੀ ਜਾਂਦੀ ਹੈ, ਕਿਉਂਕਿ ਫੋਨ ਦਾ ਜਿਹੜਾ IMEI number ਹੁੰਦਾ ਹੈ, ਉਹ ਇੱਕ ਯੂਨੀਕ ਨੰਬਰ ਹੁੰਦਾ ਹੈ। ਤੇ ਜਿਹੜੇ ਕੇਸ 'ਚ ਸਨੈਚਡ ਫੋਨ ਰਿਕਵਰ ਹੁੰਦਾ ਹੈ, ਤਾਂ ਉਹਦੇ ਬੈਕਵਰਡ ਲਿੰਕੇਜ ਨੂੰ ਵਰਕ ਕਰਕੇ ਜਿਹੜੇ ਸੀ ਸਨੈਚਰ ਵੱਲ ਵੀ ਜਾਂਦੇ ਹੈ।
ਸਰ, ਇਹ ਗਰਾਊਂਡ ਰਿਐਲਿਟੀ ਹੈ ਕਿ ਜਦੋਂ ਕੋਈ ਇਫੈਕਟਡ ਪਰਸਨ ਜਾਂਦਾ ਹੈ ਆਪਣੇ ਥਾਣੇ, ਤਾਂ ਉਹਦੀ ਲੋਸਟ ਰਿਪੋਰਟ ਹੀ ਲਿਖੀ ਜਾਂਦੀ ਹੈ। ਉਹਨੂੰ ਕਹਿੰਦੇ ਸਨੈਚਿੰਗ ਦੀ ਛੱਡ ਦਿਓ, ਤੁਹਾਨੂੰ ਮੋਬਾਈਲ ਮਿਲ ਜਾਏਗਾ। ਉਹ ਰਿਪੋਰਟ ਲਿਖਦੇ ਲੋਸਟ ਦੀ, ਔਰ ਲੋਸਟ ਹੀ ਹੋਣੇ ਹੈ ਕਿਉਂਕਿ ਔਨ ਰਿਕਾਰਡ ਲੋਸਟਡ ਹੈ।
ਜਦੋਂ ਮੈਂ ਪਹਿਲੀ ਵਾਰ ਤੁਹਾਡੇ ਨਾਲ ਇੰਟਰੈਕਸ਼ਨ ਕੀਤਾ ਸੀ, ਮੈਂ ਤੁਹਾਨੂੰ ਇਹੀ ਗੱਲ ਕਹੀ ਸੀ ਕਿ ਮੇਰੇ ਵੱਲੋਂ ਤੇ ਸਰਕਾਰ ਵੱਲੋਂ ਇਹੀ ਹਦਾਇਤਾਂ ਹੈਗੀਆਂ ਕਿ ਜੋ ਵੀ ਸਿਟੀਜ਼ਨ ਹੈ ਜਿਨ੍ਹਾਂ ਦਾ ਮੋਬਾਈਲ ਫੋਨ ਸਨੈਚ ਹੋਇਆ ਹੈ ਜਾਂ ਚੋਰੀ ਹੋਇਆ ਹੈ, ਜੋ ਕਿ ਇੱਕ ਕੋਗਨੀਜ਼ੇਬਲ ਆਫੈਂਸ ਹੈਗਾ ਹੈ, ਉਹਦੇ ਵਿੱਚ ਇਮੀਡੀਏਟਲੀ ਉਸ ਸਿਟੀਜ਼ਨ ਦੀ FIR ਦਰਜ ਕੀਤੀ ਜਾਊਗੀ। ਮੈਂ ਤੁਹਾਡੇ ਨਾਲ ਇਹੀ ਇਨਫੋਰਮੇਸ਼ਨ ਸਾਂਝੀ ਕੀਤੀ ਸੀ। ਜੇ ਇੱਕ ਵੀ ਇੰਸਟੈਂਸ ਐਦਾਂ ਦਾ ਆਂਦਾ ਹੈਗਾ ਤੁਹਾਡੇ ਨੌਲੇਜ 'ਚ ਜਿੱਥੇ ਨਹੀਂ ਕੀਤਾ ਜਾ ਰਿਹਾ, ਤੁਸੀਂ ਮੇਰੇ ਧਿਆਨ 'ਚ ਲਿਆਉਣੀ ਹੈ। ਉਹ ਬੇਸਿਕਲੀ ਵਿਭਾਗੀ ਜਿਹੜੀ ਅਣਗਹਿਲੀ ਹੈਗੀ ਹੈ ਤੇ ਉਸ ਸੰਬੰਧਿਤ ਅਫਸਰ ਦੇ ਖਿਲਾਫ ਮੈਂ ਕਾਰਵਾਈ ਕਰਾਂਗਾ।
ਸਰ, ਕਿੰਨੇ ਮੋਬਾਈਲ ਅੱਜ ਤੁਸੀਂ ਦੇਣੇ ਹੈਗੇ ਜਿਹੜੇ ਵਾਪਸ?
ਅਸੀਂ ਤਕਰੀਬਨ 110 ਮੋਬਾਈਲ ਫੋਨ ਜਿਹੜੇ ਰਿਕਵਰ ਕੀਤੇ ਆ, ਉਹ ਅਸੀਂ ਹੈਂਡਓਵਰ ਕਰਨੇ ਸੀ, ਪਰ ਕੁਝ ਜਿਹੜੇ ਲੌਫੁਲ ਓਨਰਸ ਹੈ ਅੱਜ ਉਹ ਆ ਨਹੀਂ ਸਕੇ, ਉਹਨਾਂ ਦੇ ਅਸੀਂ ਫੋਨ ਨੈਕਸਟ ਜਿਹੜੀ ਸੀਕੁਐਂਸ ਉਹਨਾਂ ਨੂੰ
ਅੱਜ ਨੰਬਰ ਕਿੰਨਾ? ਅੱਜ ਦੇ ਨੰਬਰ ਕਿੰਨਾ?
ਤਕਰੀਬਨ 65 ਜਿਹੜੇ ਮੋਬਾਈਲ ਫੋਨ ਓਨਰਸ ਅੱਜ ਹਾਜ਼ਰ ਆਏ ਹਨ।
ਜੀ, ਅੱਜ ਦੀ ਪ੍ਰੈਸ ਕਾਨਫਰੰਸ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਹਦੇ ਤਹਿਤ ਜਿਹੜੇ ਲੋਕਲ ਸਿਟੀਜ਼ਨਸ ਹੈ ਜਿਨ੍ਹਾਂ ਦੇ ਮੋਬਾਈਲ ਫੋਨ ਲੋਸਟ ਸੀਗੇ ਜਾਂ ਮਿਸਪਲੇਸ ਸੀਗੇ, ਉਹਨਾਂ ਨੂੰ ਟਰੇਸ ਕਰਕੇ ਅਸੀਂ ਅੱਜ ਤਕਰੀਬਨ 110 ਮੋਬਾਈਲ ਫੋਨ ਉਹਨਾਂ ਦੇ ਲੌਫੁਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ CEIR ਹੈਗਾ ਹੈ, ਉਹਦੀ ਵਰਤੋਂ ਕਰਕੇ ਆਪਾਂ ਜਿਹੜੇ 110 ਮੋਬਾਈਲ ਫੋਨ ਰਿਕਵਰ ਕੀਤੇ ਹਨ ਤੇ ਉਹਨਾਂ ਨੂੰ ਲੌਫੁਲ ਓਨਰਸ ਨੂੰ ਅਸੀਂ ਜਿਹੜਾ ਹੈਂਡਓਵਰ ਵੀ ਅੱਜ ਕਰ ਰਹੇ ਹਾਂ। ਮੈਂ ਸਾਰੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਜਾਂ ਸਨੈਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ, ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ। ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਤੁਹਾਡਾ ਜਿਹੜਾ ਫੋਨ ਹੈ ਉਹ ਛੇਤੀ ਤੋਂ ਛੇਤੀ ਟਰੇਸ ਵੀ ਕੀਤਾ ਜਾਊਗਾ। ਦੂਜਾ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਹੈ, ਤਾਂ ਇਹਦੇ ਪ੍ਰਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਸਿਟੀਜ਼ਨਸ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ। ਆਪਣੇ ਜਿਹੜੇ ਪਾਸਵਰਡਸ ਹੋ ਗਏ, OTPs ਹੋ ਗਏ, ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ। ਆਪਣੀ ਵਧੀਆ ਜਿਹੜੀ ਪ੍ਰੈਕਟਿਸਿਸ ਹੈ ਉਹਨੂੰ ਫੋਲੋ ਕਰੀਏ ਤੇ ਜੇ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰਾਡ ਕਾਲ ਆਉਂਦੀ ਹੈ ਜਾਂ ਕੋਈ ਫਰਾਡ ਮੈਸੇਜ ਆਉਂਦਾ ਹੈ, ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ। ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ਟ੍ਰਾਂਜੈਕਸ਼ਨ ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ 1930 ਹੈਗਾ ਹੈ। ਇਮੀਡੀਏਟਲੀ ਤੁਸੀਂ ਉਹਦੇ ਤੇ 1930।